Hallelujah. ਸੋ ਪ੍ਰਭੂ ਦੀ ਵਡਿਆਈ ਹੋਵੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਵਾਰੀ ਫਿਰ ਤੋਂ ਪ੍ਰਭੂ ਨੇ ਆਪਣੇ ਲੋਕਾਂ ਦੇ ਰੂਬਰੂ ਕੀਤਾ, ਆਪਣੇ ਪਰਿਵਾਰ ਦੇ ਵਿੱਚ ਲੈ ਕੇ ਆਏ। ਹਰ ਸੱਚਮੁੱਚ ਅੱਜ ਵਚਨ ਦੇ ਰਾਹੀਂ ਪਰਮੇਸ਼ਵਰ ਆਪਣੇ ਲੋਕਾਂ ਦੇ ਨਾਲ ਗੱਲ ਕਰਨ ਜਾ ਰਹੇ ਹਨ। ਆਮੇਨ, ਹਾਲੇਲੂਇਆ। ਸੋ ਅੱਜ ਅਸੀਂ ਪਰਮੇਸ਼ਵਰ ਦੀ ਬਾਣੀ ਦੇ ਰਾਹੀਂ ਜਿਸ ਵਿਸ਼ੇ ਦੇ ਵਿੱਚ ਸਿੱਖਣ ਜਾ ਰਹੇ ਹਾਂ, ਜਾਂ ਜਿਸ ਵਿਸ਼ੇ ਦੇ ਬਾਰੇ ਵਿੱਚ ਪ੍ਰਭੂ ਆਪਣੇ ਲੋਕਾਂ ਦੇ ਨਾਲ ਵਚਨ ਦੇ ਰਾਹੀਂ ਗੱਲ ਕਰਨਾ ਚਾਹੁੰਦੇ ਆ, ਉਹ ਵਿਸ਼ਾ ਹੈ ਕਿ ਅਸੀਂ ਆਪਣੇ ਆਖਰੀ ਸਮੇਂ ਦੇ ਲਈ ਤਿਆਰ ਹਾਂ। ਕੀ ਤੁਸੀਂ ਜਾਣਦੇ ਹੋ ਕਿ ਅਸੀਂ ਯੁੱਗ ਦੇ ਆਖਰੀ ਦਿਨਾਂ ਦੇ ਵਿੱਚ ਚੱਲ ਰਹੇ ਹਾਂ? ਅਸੀਂ ਬਾਈਬਲ ਦੇ ਅਨੁਸਾਰ ਅੰਤਲੇ ਸਮੇਂ ਦੇ ਵਿੱਚ ਚੱਲ ਰਹੇ ਹਾਂ, ਕਿਉਂਕਿ ਜੋ ਅੰਤਲੇ ਸਮੇਂ ਦੀਆਂ ਨਿਸ਼ਾਨੀਆਂ ਪਵਿੱਤਰ ਬਾਈਬਲ ਦੇ ਵਿੱਚ ਦੱਸੀਆਂ ਗਈਆਂ ਆ, ਉਹ ਸਭ ਦੀਆਂ ਸਭ ਨਿਸ਼ਾਨੀਆਂ ਜਿਹੜੀਆਂ ਆ ਉਹ ਪੂਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਆ। ਅਗਰ ਨਿਸ਼ਾਨੀਆਂ ਦਾ ਪੂਰਾ ਹੋਣਾ ਸ਼ੁਰੂ ਹੋ ਚੁੱਕਾ ਆ ਤਾਂ ਇਹਦਾ ਮਤਲਬ ਆ ਕਿ ਬਾਕੀ ਜੋ ਕੁਝ ਬਾਈਬਲ ਦੇ ਵਿੱਚ ਲਿਖਿਆ ਆ ਉਹ ਵੀ ਸਾਰਾ ਕੁਝ ਜ਼ਰੂਰ ਪੂਰਾ ਹੋਏਗਾ ਔਰ ਪੂਰਾ ਹੋ ਕੇ ਰਹੇਗਾ। ਔਰ ਬਾਈਬਲ ਦੇ ਵਿੱਚ ਲਿਖਿਆ ਕਿ ਇੱਕ ਵੀ ਬਿੰਦੂ ਜਿਹੜਾ ਆ ਉਹ ਬਿਨਾਂ ਪੂਰਾ ਹੋਇਆ ਨਹੀਂ ਰਹੇਗਾ, ਜੋ ਬਾਈਬਲ ਦੇ ਵਿੱਚ ਦਰਜ ਹੈ। ਮਤਲਬ ਕਿ ਜੋ ਦਰਜ ਕਰ ਦਿੱਤਾ ਗਿਆ ਉਹ ਸਭ ਕੁਝ ਹੋਣਾ ਹੈ। ਕਈ ਵਾਰੀ ਸਾਡੇ ਮਨਾਂ ਦੇ ਵਿੱਚ ਭਰਮ ਆ ਜਾਂਦਾ ਕਿ ਪਤਾ ਨਹੀਂ ਇਹ ਸੱਚ ਆ, ਝੂਠ ਆ, ਹੋਣਾ ਆ ਕਿ ਨਹੀਂ ਹੋਣਾ। ਪਰ ਜਦ ਬਹੁਤ ਸਾਰੀਆਂ ਚੀਜ਼ਾਂ ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖੀਆਂ ਹੋਈਆਂ ਆ ਉਹ ਸਾਡੀਆਂ ਅੱਖਾਂ ਦੇ ਸਾਹਮਣੇ ਪੂਰੀਆਂ ਹੋ ਰਹੀਆਂ ਆ, ਐਨ ਉਦਾਂ ਹੀ ਜਿੱਦਾਂ ਦੱਸੀਆਂ ਗਈਆਂ ਆ, ਲਿਖੀਆਂ ਗਈਆਂ, ਦਰਜ ਕੀਤੀਆਂ ਗਈਆਂ ਆ, ਤਾਂ ਇਹਦਾ ਮਤਲਬ ਬਾਕੀ ਸਾਰਾ ਕੁਝ ਵੀ ਹਰ ਹਾਲ ਦੇ ਵਿੱਚ ਪੂਰਾ ਹੋਣਾ ਹੀ ਆ। ਤਾਂ ਜੇਕਰ ਸਾਰਾ ਕੁਝ ਪੂਰਾ ਹੋਣਾ ਆ, ਫਿਰ ਆਪਾਂ ਨੂੰ ਵੀ ਤਿਆਰੀ ਉਦਾਂ ਦੀ ਕਰਨੀ ਚਾਹੀਦੀ ਆ ਜਿੱਦਾਂ ਦੀ ਤਿਆਰੀ ਕਰਨ ਦੇ ਲਈ ਪਰਮੇਸ਼ਵਰ ਜੀ ਨੇ ਸਾਨੂੰ ਵਚਨ ਦੇ ਵਿੱਚ ਇੱਕ ਰੂਪ ਰੇਖਾ ਦਿੱਤੀ ਆ। ਹਾਲੇਲੂਇਆ। ਤੇ ਅਸੀਂ ਆਪਣੇ ਆਪ ਨੂੰ ਪਰਖਦੇ ਰਹਿਣਾ ਆ ਕਿ ਅਸੀਂ ਤਿਆਰ ਹੋ ਚੁੱਕੇ ਆ, ਸਾਡੀ ਕਿੰਨੀ ਕੁ ਤਿਆਰੀ ਬਾਕੀ ਆ, ਜੇ ਅਸੀਂ ਕਿਤੇ ਵਿਦੇਸ਼ ਨੂੰ ਜਾਣਾ ਹੋਵੇ, ਅਸੀਂ ਕਿੰਨਾ ਸਮਾਂ ਪਹਿਲਾਂ ਹੀ ਜਿਹੜਾ ਆ ਉਹ ਤਿਆਰੀ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਇਸ ਚੀਜ਼ ਦੀ ਜ਼ਰੂਰਤ ਪੈ ਸਕਦੀ ਉੱਥੇ, ਜਿਹੜਾ ਆ ਮੌਸਮ ਇਦਾਂ ਦਾ ਹੋਣਾ, ਮੋਟੇ ਕੱਪੜੇ ਲੈ ਲਓ, ਪਤਲੇ ਕੱਪੜੇ ਲੈ ਲਓ, ਖੜੇ ਪੈਰ ਕੋਈ ਚੀਜ਼ ਭੁੱਲ ਨਾ ਜਾਵੇ। ਪਹਿਲਾਂ ਤੋਂ ਹੀ ਲਿਸਟ ਬਣਾ ਬਣਾ ਕੇ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਜਾਂਦੀਆਂ ਆ, ਪੂਰੀ ਤਿਆਰੀ ਕੀਤੀ ਜਾਂਦੀ ਆ। ਆਪਣੇ ਡਾਕੂਮੈਂਟਸ ਚੈੱਕ ਕੀਤੇ ਜਾਂਦੇ, ਕਿਤੇ ਉਹ ਘਰ ਨਾ ਰਹਿ ਜਾਣ। ਜੇ ਕਿਤੇ ਪਾਸਪੋਰਟ ਘਰ ਰਹਿ ਗਿਆ, ਵਿਦੇਸ਼ ਜਾਣ ਵਾਸਤੇ ਜਹਾਜ਼ ਦੇ ਵਿੱਚ ਐਂਟਰੀ ਨਹੀਂ ਮਿਲਣੀ। ਜੇ ਟਿਕਟ ਨਾ ਕਰਾਈ ਤਦ ਜਹਾਜ਼ ਵਿੱਚ ਐਂਟਰੀ ਨਹੀਂ ਮਿਲਣੀ, ਜੇ ਵੀਜ਼ਾ ਨਾ ਹੋਇਆ ਤਦ ਐਂਟਰੀ ਨਹੀਂ ਮਿਲਣੀ। ਤਾਂ ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਰਕੇ ਉਹਨਾਂ ਚੀਜ਼ਾਂ ਨੂੰ ਪੂਰਾ ਕਰਦੇ ਹਾਂ। ਔਰ ਏਅਰਪੋਰਟ ਨੂੰ ਜਾਣ ਤੋਂ ਪਹਿਲਾਂ ਹੀ ਅਸੀਂ ਪਤਾ ਨਹੀਂ ਕਿੰਨੀ ਵਾਰੀ ਚੈੱਕ ਕਰਦੇ ਹਾਂ ਕਿ ਹੈਗਾ ਆ ਸਾਰਾ ਸਮਾਨ ਹੈਗਾ ਆ। ਫਿਰ ਸਮਾਨ ਪੂਰਾ ਹੋਣ ਦੇ ਬਾਵਜੂਦ ਵੀ ਪੁੱਛਦੇ, ਰੱਖ ਲਿਆ ਸੀ, ਸਾਰਾ ਰੱਖ ਲਿਆ ਸੀ। ਅਸੀਂ ਸਵਰਗ ਨੂੰ ਜਾਣਾ ਆ, ਕੀ ਅਸੀਂ ਆਪਣੇ ਆਪ ਨੂੰ ਚੈੱਕ ਕਰਦੇ ਹਾਂ? ਕੀ ਅਸੀਂ ਬਾਰ-ਬਾਰ ਟੋਹਨੇ ਆ ਕਿ ਸਾਰਾ ਕੁਝ ਸਾਡੇ ਕੋਲ ਹੈਗਾ ਆ? ਕੀ ਸਾਨੂੰ ਸਵਰਗ ਦਾ ਵੀਜ਼ਾ ਮਿਲ ਚੁੱਕਿਆ, ਸਵਰਗ ਦੀ ਟਿਕਟ ਮਿਲ ਚੁੱਕੀ ਆ? ਕੀ ਚੰਗੇ ਕੰਮਾਂ ਦੇ ਨਾਲ ਅਸੀਂ ਆਪਣੇ ਝੋਲਿਆਂ ਨੂੰ ਭਰ ਲਿਆ ਆ? ਕੀ ਸਾਨੂੰ ਐਂਟਰ ਹੋਣ ਦਿੱਤਾ ਜਾਵੇਗਾ? ਕੀ ਅਸੀਂ ਇਹਨਾਂ ਚੀਜ਼ਾਂ ਨੂੰ ਚੈੱਕ ਕਰਦੇ ਆ? ਜੇ ਅਸੀਂ ਨਹੀਂ ਚੈੱਕ ਕਰਦੇ ਤਾਂ ਇਹਦਾ ਮਤਲਬ ਅਸੀਂ ਲਾਪਰਵਾਹ ਆ, ਫਿਰ ਅਸੀਂ ਮਤਲਬ ਪ੍ਰਸਤ ਆ, ਫਿਰ ਅਸੀਂ ਸਿਰਫ ਤੇ ਸਿਰਫ ਦੁਨਿਆਵੀ ਚੰਗਿਆਈਆਂ ਦੇ ਪਿੱਛੇ ਪਏ ਹੋਏ ਆ। ਫਿਰ ਸਾਨੂੰ ਆਪਣੇ ਰੂਹ ਦੇ ਨਾਲ, ਰੂਹ ਦੇ ਵਾਰਿਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਨਾਲ ਫਿਰ ਸਾਨੂੰ ਕੋਈ ਵਾਸਤਾ ਹੀ ਨਹੀਂ ਆ। ਫਿਰ ਸਾਡੀਆਂ ਡਿਮਾਂਡਸ, ਸਾਡੀਆਂ ਖੁਆਇਸ਼ਾਂ ਜਿਹੜੀਆਂ ਆ ਉਹ ਇਸ ਧਰਤੀ ਦੀਆਂ ਆ। ਪਰ ਜਿਹੜਾ ਸਹੀ ਚਾਲ ਚੱਲਦਾ ਆ, ਉਹਨੂੰ ਗਲਤੀ ਕਰਨ ਲੱਗਿਆਂ ਡਰ ਲੱਗਦਾ ਆ, ਤੇ ਅਣਜਾਣ ਪੁਣੇ ਵਿੱਚ ਵੀ ਗਲਤੀ ਹੋ ਜਵੇ ਤੇ ਜਦ ਕਦੇ ਉਹਨੂੰ ਸਮਝ ਆ ਜਾਵੇ ਕਿ ਇਹ ਗਲਤ ਆ, ਤੇ ਫਿਰ ਵੀ ਉਹਨੂੰ ਡਰ ਲੱਗਦਾ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ, ਕਿ ਹੁਣ ਕਿੱਦਾਂ ਮੈਂ ਇਸ ਗਲਤੀ ਦੀ ਮਾਫੀ ਆਪਣੇ ਪਰਮੇਸ਼ਵਰ ਤੋਂ ਪ੍ਰਾਪਤ ਕਰਨੀ ਆ। ਉਸ ਬੰਦੇ ਦਾ ਦਿਲ ਡਰਦਾ ਤੇ ਕੰਬਦਾ ਆ। ਅਗਰ ਉਹ ਕਿਸੇ ਦੇ ਨਾਲ ਗਲਤ ਕੁਛ ਕਰਦਾ ਆ ਤਾਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਉਹਨੂੰ ਡਰ ਲੱਗਦਾ ਆ ਕਿ ਇਹ ਚੀਜ਼ ਪਰਮੇਸ਼ਵਰ ਨੂੰ ਪਸੰਦ ਨਹੀਂ ਸੀ, ਇਹ ਮੇਰੇ ਕੋਲੋਂ ਹੋ ਗਈ, ਹੁਣ ਮੈਂ ਕਿਹੜੇ ਅੱਖਰਾਂ ਦੇ ਨਾਲ ਪਰਮੇਸ਼ਵਰ ਦੇ ਅੱਗੇ ਤੌਬਾ ਕਰਾਂ ਕਿ ਮੇਰੇ ਗੁਨਾਹ ਬਖਸ਼ ਦਿੱਤੇ ਜਾਣ।
ਪਰ ਅਗਰ ਤੁਹਾਨੂੰ ਡਰ ਨਹੀਂ ਲੱਗ ਰਿਹਾ, ਅਗਰ ਤੁਸੀਂ ਨਿਧੜਕ ਹੋ ਕੇ ਗਲਤੀਆਂ ਤੇ ਗਲਤੀਆਂ ਕਰ ਰਹੇ ਹੋ, ਸਮਝ ਆਉਣ ਦੇ ਬਾਵਜੂਦ ਵੀ ਤੁਸੀਂ ਗਲਤੀਆਂ ਕਰ ਰਹੇ ਹੋ, ਬਾਰ-ਬਾਰ ਇੱਕੋ ਗਲਤੀ ਨੂੰ ਰਿਪੀਟ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਬਹੁਤ ਲਾਪਰਵਾਹ ਆ। ਆਤਮਿਕ ਰੀਤੀ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਬੇਪਰਵਾਹੀ ਦਾ ਜੀਵਨ ਜੀ ਰਹੇ ਹੋ। ਬੇਸ਼ੱਕ ਬਾਈਬਲ ਦੇ ਵਿੱਚ ਤਿੰਨ ਸੌ ਪੈਂਹਠ ਵਾਰੀ, ਸਗੋਂ ਤਿੰਨ ਸੌ ਛਿਆਹਠ ਵਾਰੀ ਲਿਖਿਆ ਆ ਨਾ ਡਰ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਪਰਮੇਸ਼ਵਰ ਨੇ ਇਹ ਕਿਹਾ ਕਿ ਤੂੰ ਆਪਣੇ ਪਰਮੇਸ਼ਵਰ ਤੋਂ ਹੀ ਨਾ ਡਰ। ਉਹ ਇਸ ਲਈ ਕਿਹਾ ਆ ਕਿ ਹਨੇਰੇ ਦੀਆਂ ਸ਼ਕਤੀਆਂ ਜਿਹੜੀਆਂ ਤੈਨੂੰ ਦਬਾਉਣਾ ਚਾਹੁੰਦੀਆਂ ਆ, ਤੂੰ ਉਹਨਾਂ ਤੋਂ ਨਾ ਡਰ, ਤੂੰ ਮੁਸੀਬਤਾਂ ਤੋਂ ਨਾ ਡਰ, ਤੂੰ ਉਹ ਬਿਪਤਾ ਜਿਨ੍ਹਾਂ ਨੇ ਤੈਨੂੰ ਘੇਰਿਆ, ਤੂੰ ਉਹਨਾਂ ਚੀਜ਼ਾਂ ਤੋਂ ਨਾ ਡਰ, ਪਰ ਆਪਣੇ ਪਰਮੇਸ਼ਵਰ ਦਾ ਭੈ ਮੰਨ। ਰਾਜਾ ਦਾਊਦ ਕਹਿੰਦਾ ਇੱਕ ਸੌ ਉੱਨੀ ਜ਼ਬੂਰ 'ਚ, ਕਹਿੰਦਾ ਹੇ ਪਰਮੇਸ਼ਵਰ, ਤੂੰ ਆਪਣਾ ਭੈ ਮੰਨਣਾ ਮੈਨੂੰ ਸਿਖਾਲ, ਕਿ ਮੈਨੂੰ ਸਮਝ ਆ ਜਾਵੇ ਕਿ ਮੈਂ ਕਿੱਦਾਂ ਤੇਰੇ ਭੈ ਦੇ ਵਿੱਚ ਰਹਿ ਸਕਦਾ ਹਾਂ। ਪਰ ਅੱਜ ਅਸੀਂ ਕਿਸੇ ਇਨਸਾਨ ਦਾ ਤਾਂ ਭੈ ਮੰਨ ਲੈਂਦੇ ਹਾਂ। ਅੱਜ ਅਸੀਂ ਉਹਨਾਂ ਇਨਸਾਨਾਂ ਦਾ ਜਾਂ ਉਹਨਾਂ ਸ਼ਕਤੀਆਂ ਦਾ ਭੈ ਮੰਨਦੇ ਹਾਂ ਜਿਨ੍ਹਾਂ ਦਾ ਸਾਡੀ ਰੂਹ ਦੇ ਉੱਤੇ ਅਖਤਿਆਰ ਨਹੀਂ ਆ, ਪਰ ਅਸੀਂ ਉਹਦਾ ਭੈ ਨਹੀਂ ਮੰਨਦੇ ਜਿਹਨੇ ਸਾਡੀ ਰੂਹ ਦੀ ਸਿਰਜਣਾ ਕੀਤੀ ਆ। ਆਪਣੇ ਸਿਰਜਣਹਾਰ ਪਰਮੇਸ਼ਵਰ ਦਾ ਅਸੀਂ ਭੈ ਨਹੀਂ ਮੰਨਦੇ। ਮਤਲਬ ਫਰਜ਼ ਰੱਖ ਲਓ ਕਿ ਡਾਕਟਰ ਨੇ ਤੁਹਾਨੂੰ ਕੋਈ ਦਵਾਈ ਦੇ ਦਿੱਤੀ ਤੇ ਉਹਨੇ ਕਹਿ ਦਿੱਤਾ ਕਿ ਇਹ ਜਿਹੜੀ ਦਵਾਈ ਆ, ਜੇ ਤੂੰ ਇਹਨੂੰ ਰਾਤ ਨੂੰ ਖਾਵੇਂ ਤਾਂ ਤੂੰ ਮਰ ਸਕਦਾ ਆ, ਇਸ ਲਈ ਤੂੰ ਸਿਰਫ ਇਹਨੂੰ ਸਵੇਰ ਨੂੰ ਖਾਣਾ ਆ। ਕੀ ਕਦੀ ਮਰੀਜ਼ ਨੂੰ ਗਲਤੀ ਲੱਗੂਗੀ? ਜੇ ਅਨਪੜ੍ਹ ਵੀ ਹੋਇਆ, ਉਹਨੇ ਘਰੇ ਆਣ ਕੇ ਨਿਆਣਿਆਂ ਨੂੰ ਕਹਿਣਾ ਇਹਦੇ ਉੱਤੇ ਲਿਖ ਦੇ ਕਿ ਰਾਤ ਨੂੰ ਨਹੀਂ ਖਾਣੀ, ਜੇ ਰਾਤ ਨੂੰ ਖਾ ਹੋ ਗਈ ਫਿਰ ਡਾਕਟਰ ਨੇ ਇਦਾਂ ਕਿਹਾ ਸੀ ਤੂੰ ਮਰ ਸਕਦਾ ਆ। ਉਹਨੇ ਪੂਰਾ ਹੀ ਚੇਤਾ ਰੱਖਣਾ ਜਿਹੜੀ ਨੀਲੇ ਢੱਕਣ ਵਾਲੀ ਦਵਾਈ ਆ ਉਹ ਰਾਤ ਨੂੰ ਨਹੀਂ ਖਾਣੀ। ਜੇ ਇਹੀ ਗੱਲ ਡਾਕਟਰ ਕਹਿ ਦੇਵੇ ਵੀ ਇਹ ਵਾਲੀ ਦਵਾਈ ਤੈਂ ਸਵੇਰ ਨੂੰ ਨਹੀਂ ਖਾਣੀ, ਫੇਰ ਇਦਾਂ ਹੋ ਸਕਦਾ ਆ, ਫੇਰ ਵੀ ਉਹਨੇ ਨਿਸ਼ਾਨੀ ਲਾ ਲੈਣੀ ਆ ਕਿਤੇ ਰਾਤ ਵਾਲੀ ਸਵੇਰ ਨੂੰ ਨਾ ਖਾ ਹੋ ਜਵੇ।
ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਚਾਹੇ ਉਹ ਨਿਸ਼ਾਨੀ ਲਾ ਲਵੇ, ਰੰਗ ਦੀ ਸਿਆਣ ਰੱਖ ਲਵੇ, ਕੁਛ ਵੀ ਕਰ ਲਵੇ, ਉਹ ਚੇਤਾ ਰੱਖਦਾ ਆ ਕਿ ਰਾਤ ਵਾਲੀ ਸਵੇਰ ਨੂੰ ਨਹੀਂ ਤੇ ਸਵੇਰ ਵਾਲੀ ਰਾਤ ਨੂੰ ਨਾ ਖਾ ਹੋ ਜਵੇ। ਪਰ ਇੱਕ ਬੰਦਾ ਕਦੀ ਵੀ ਪ੍ਰਾਰਥਨਾ ਕਰਨ ਦਾ ਚੇਤਾ ਨਹੀਂ ਰੱਖਦਾ ਕਿ ਮੇਰੀ ਸਵੇਰ ਵਾਲੀ ਮਿਸ ਹੋ ਗਈ ਆ, ਮੇਰੀ ਸ਼ਾਮ ਵਾਲੀ ਮਿਸ ਹੋ ਗਈ ਆ, ਜਾਂ ਮੈਨੂੰ ਸ਼ਾਮ ਨੂੰ ਵੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਣਾ, ਮੈਨੂੰ ਸਵੇਰ ਨੂੰ ਵੀ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠਣਾ। ਜੇ ਮੈਂ ਪਰਮੇਸ਼ਵਰ ਦੀ ਹਜ਼ੂਰੀ 'ਚ ਨਹੀਂ ਬੈਠਾਂਗਾ, ਮੇਰਾ ਆਤਮਾ ਨਾਸ਼ ਹੋ ਸਕਦਾ ਆ। ਕੋਈ ਤਾਂਤਰਿਕ ਇਹ ਗੱਲ ਕਹਿ ਦੇਵੇ ਕਿ ਜੇ ਤੇਰੇ ਕੋਲੋਂ ਆਹ ਵਾਲੀ ਭੁੱਲ ਚੁੱਕ ਹੋ ਗਈ ਤੇ ਤੂੰ ਮਰ ਜਾਣਾ ਜਾਂ ਤੇਰਾ ਕੋਈ ਨੁਕਸਾਨ ਹੋ ਜਾਣਾ, ਉਹ ਤਾਂਤਰਿਕ ਦੇ ਕੋਲ ਜਾਣ ਵਾਲਾ ਬੰਦਾ ਕਦੀ ਉਹ ਭੁੱਲ ਨਹੀਂ ਕਰੂਗਾ। ਅਗਰ ਤਾਂਤਰਿਕ ਕਹਿ ਦੇਵੇ ਨਾ ਘਰ ਦੇ ਵਿੱਚ ਚਾਲੀ ਦਿਨ ਨਸ਼ਾ ਨਾ ਆਵੇ, ਚਾਲੀ ਦਿਨ ਮੀਟ ਮੱਛੀ ਨਾ ਆਏ, ਜੇ ਆ ਗਿਆ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਜਾਣਾ, ਕਿਸੇ ਦੇ ਉੱਤੇ ਭੁੱਲ ਪੈ ਜਾਣੀ, ਜੋ ਵੀ ਉਹਨੇ ਭੈ ਪਾਇਆ। ਤੁਸੀਂ ਆਪਣੇ ਰਿਸ਼ਤੇਦਾਰ ਤਾਂ ਛੱਡ ਦਿਓਗੇ, ਤੁਸੀਂ ਆਪਣੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਦਲ ਦਿਓਗੇ, ਪਰ ਤੁਸੀਂ ਉਸ ਉਸ ਹੁਕਮ ਨੂੰ ਨਹੀਂ ਤੋੜੋਗੇ ਜਿਹੜਾ ਇੱਕ ਤਾਂਤਰਿਕ ਨੇ ਦਿੱਤਾ ਆ। ਕਿਉਂ? ਕਿਉਂਕਿ ਤੁਹਾਨੂੰ ਡਰ ਲੱਗਦਾ ਕਿ ਇੱਕ ਤਾਂਤਰਿਕ ਨੇ ਇਹ ਗੱਲ ਕਹਿ ਦਿੱਤੀ ਆ, ਜੇ ਇਦਾਂ ਹੋ ਗਿਆ ਤੇ ਸੱਚੀ ਭੁੱਲ ਪੈ ਜਾਣੀ ਆ। ਤੁਹਾਨੂੰ ਤਾਂਤਰਿਕ ਕੋਲੋਂ ਡਰ ਲੱਗਦਾ ਆ, ਪਰ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਪਾਪ ਦੀ ਮਜ਼ਦੂਰੀ ਮੌਤ ਆ। ਇਸ ਲਿਖੇ ਹੋਏ ਵਚਨ ਤੋਂ ਡਰ ਨਹੀਂ ਲੱਗਦਾ, ਜਦ ਕਿ ਮੰਨਦੇ ਆ ਕਿ ਇਹ ਪਰਮੇਸ਼ਵਰ ਦਾ ਵਚਨ ਆ। ਆ ਠੋਕ ਕੇ ਕਹਿੰਦੇ ਆ ਕਿ ਪਰਮੇਸ਼ਵਰ ਦਾ ਵਚਨ ਆ। ਇਸ ਵਚਨ ਤੋਂ ਡਰ ਨਹੀਂ ਲੱਗਦਾ ਜਿਹੜਾ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਵਚਨ ਆ, ਔਰ ਜਿਸ ਵਚਨ 'ਚ ਲਿਖਿਆ ਕਿ ਸ਼ਬਦ ਹੀ ਪਰਮੇਸ਼ਵਰ ਆ, ਉਸ ਸ਼ਬਦ ਤੋਂ ਡਰ ਨਹੀਂ ਲੱਗਦਾ, ਪਰ ਉਸ ਤਾਂਤਰਿਕ ਤੋਂ ਡਰ ਲੱਗਦਾ ਆ। ਸ਼ਬਦ ਨੂੰ ਪਾਸੇ ਰੱਖ ਕੇ ਪਾਪ ਕਰ ਲੈਣਗੇ, ਕੋਈ ਭੈ ਨਹੀਂ ਆਇਆ ਕਿ ਜੇ ਪਾਪ ਕੀਤਾ ਤੇ ਮਰ ਸਕਦੇ ਆ, ਰੂਹ ਦਾ ਨਾਸ਼ ਹੋ ਸਕਦਾ। ਪਰ ਤਾਂਤਰਿਕ ਨੂੰ ਪਾਸੇ ਨਹੀਂ ਰੱਖਿਆ ਜਾਂਦਾ, ਉਹਦਾ ਧਿਆਨ ਰੱਖਣਾ ਪੈਂਦਾ ਉਹਨੇ ਕੀ ਕਿਹਾ ਆ। ਇਹ ਸਾਡੀ ਸਵਰਗ ਨੂੰ ਜਾਣ ਦੀ ਤਿਆਰੀ ਨਹੀਂ ਆ। ਸਾਨੂੰ ਤਿਆਰ ਹੋਣ ਦੀ ਜ਼ਰੂਰਤ ਆ, ਔਰ ਬਹੁਤ ਜ਼ਿਆਦਾ ਜ਼ਰੂਰਤ ਆ। ਦੇਖੋ, ਅਗਰ ਅੱਜ ਹੀ ਅੰਤ ਦਾ ਦਿਨ ਹੋਏ, ਆਮਦ ਦਾ ਦਿਨ ਹੋਏ, ਜਾਂ ਸਾਡੇ ਉਠਾ ਲਏ ਜਾਣ ਦਾ ਦਿਨ ਹੋਵੇ, ਤਾਂ ਬਹੁਤ ਥੋੜੇ ਜਿਹੇ, ਮੁੱਠੀ ਭਰ ਤਾਂ ਬਹੁਤ ਜ਼ਿਆਦੇ ਆ, ਚੁਟਕੀ ਕੀ ਲੋਕੀ ਉਠਾਏ ਜਾਣੇ ਆ।
ਔਰ ਚੈੱਕ ਕਰਨਾ ਹੋਊਗਾ ਕੀ ਅਸੀਂ ਉਸ ਚੁਟਕੀ ਭਰ ਲੋਕਾਂ ਦੇ ਵਿੱਚ ਆਉਂਦੇ ਆ। ਅਗਰ ਸੌ ਪਰਸੈਂਟ ਚੋਂ ਦੋ ਪਰਸੈਂਟ, ਸੌ ਫੀਸਦੀ ਚੋਂ ਦੋ ਫੀਸਦੀ ਲੋਕੀ ਉਠਾਏ ਜਾਣੇ ਆ, ਕੀ ਅਸੀਂ ਉਸ ਦੋ ਫੀਸਦੀ ਦੇ ਵਿੱਚ ਸ਼ਾਮਲ ਆ? ਜਦ ਕਿ ਦੋ ਫੀਸਦੀ ਵੀ ਇੱਕ ਵੱਡਾ ਅੰਕੜਾ ਆ। ਇੰਨੇ ਘੱਟ ਲੋਕਾਂ ਦੀ ਇਸ ਸੰਸਾਰ ਦੇ ਵਿੱਚ ਤਿਆਰੀ ਆ ਸਵਰਗ ਦੇ ਲਈ। ਵਚਨ 'ਚ ਲਿਖਿਆ ਹੈ, ਕਹਿੰਦਾ ਜੇ ਤੁਹਾਡੀ ਧਾਰਮਿਕਤਾ ਜਿਹੜੀ ਆ ਉਹ ਗ੍ਰੰਥੀਆਂ ਤੇ ਫਰੀਸੀਆਂ ਦੇ ਨਾਲੋਂ ਜ਼ਿਆਦਾ ਨਾ ਹੋਈ, ਵੱਧ ਨਾ ਨਿਕਲੀ, ਤਾਂ ਤੁਸੀਂ ਫਿਰ ਸਵਰਗ 'ਚ ਐਂਟਰ ਨਹੀਂ ਹੋਣਾ, ਪਰਮੇਸ਼ਵਰ ਦੇ ਰਾਜ 'ਚ ਵੜ ਨਹੀਂ ਸਕਦੇ। ਇਹਦਾ ਕੀ ਮਤਲਬ ਹੈ ਗ੍ਰੰਥੀ ਤੇ ਫਰੀਸੀਆਂ ਦੇ ਨਾਲੋਂ ਜ਼ਿਆਦਾ ਹੋਣ ਦੀ? ਤੁਹਾਨੂੰ ਪਤਾ ਉਹ ਹਰ ਵਿਧੀ ਨੂੰ, ਹਰ ਵਿਵਸਥਾ ਨੂੰ ਪੂਰਾ ਕਰਦੇ ਆ, ਪਰ ਉਹਨਾਂ ਨੇ ਅਜੇ ਮਸੀਹਾ ਨੂੰ ਪਹਿਚਾਨਿਆ ਨਹੀਂ। ਬਹੁਤ ਸਾਰਿਆਂ ਨੇ, ਬਹੁਤ ਸਾਰੇ ਯਹੂਦੀ ਲੋਕ ਆ ਜਿਹੜੇ ਅਜੇ ਵੀ ਮਸੀਹਾ ਦਾ ਇੰਤਜ਼ਾਰ ਕਰ ਰਹੇ ਆ, ਪਰ ਬਹੁਤ ਸਾਰੇ ਯਹੂਦੀ ਆ ਜਿਨ੍ਹਾਂ ਨੇ ਪਹਿਚਾਨ ਲਿਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਨੇ ਆਪਣੇ ਆਪ ਨੂੰ ਰਿਵੀਲ ਕਰ ਦਿੱਤਾ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਹੀ ਪਰਮੇਸ਼ਵਰ ਆ। ਉਹ ਲੋਕ ਜਿਹੜੇ ਵਿਵਸਥਾ ਦੀ ਹਰ ਗੱਲ ਨੂੰ ਪੂਰਾ ਕਰਦੇ ਆ, ਜੇ ਸਾਡੀ ਧਾਰਮਿਕਤਾ ਉਹਨਾਂ ਨਾਲੋਂ ਘੱਟ ਨਿਕਲੀ, ਅਸੀਂ ਸਵਰਗ 'ਚ ਨਹੀਂ ਵੜ ਸਕਦੇ। ਉਹਨਾਂ ਤੋਂ ਵੱਧ ਹੋਣੀ ਚਾਹੀਦੀ ਆ। ਮਤਲਬ ਆਤਮਿਕ ਰੀਤੀ ਦੇ ਨਾਲ ਅਤੇ ਸਰੀਰਕ ਰੀਤੀ ਦੇ ਨਾਲ ਅਸੀਂ ਦੋਵੇਂ ਤਰ੍ਹਾਂ ਦੇ ਨਾਲ ਖਰੇ ਤੇ ਪੂਰੇ ਹੋਣੇ ਚਾਹੀਦੇ ਆ। ਜੇ ਅਸੀਂ ਕਹੀਏ ਕਿ ਅਸੀਂ ਪ੍ਰਾਰਥਨਾ ਤਾਂ ਬਹੁਤ ਕਰਦੇ, ਅਸੀਂ ਵਰਤ ਤਾਂ ਬਹੁਤ ਰੱਖਦੇ, ਦਸਵੰਧ ਨਹੀਂ ਦਿੰਦੇ, ਤਦ ਵੀ ਆਪਾਂ ਗ੍ਰੰਥੀਆਂ ਫਰੀਸੀਆਂ ਤੋਂ ਘੱਟ ਰਹਿ ਜਾਣਾ, ਕਿਉਂਕਿ ਉਹ ਤਾਂ ਦਸਵੰਧ ਵੀ ਪੂਰਾ ਦਿੰਦੇ ਆ। ਤੇ ਜੇਕਰ ਅਸੀਂ ਕਹੀਏ ਕਿ ਅਸੀਂ ਦਸਵੰਧ ਦਿੰਨੇ ਆ, ਭੇਟਾ ਦਿੰਨੇ ਆ, ਅਸੀਂ ਵਰਤ ਰੱਖਦੇ ਆ, ਤੇ ਅਸੀਂ ਪ੍ਰਾਰਥਨਾ ਨਾ ਕਰੀਏ, ਫਿਰ ਅਸੀਂ ਓਨੇ ਕੁ ਰਹਿ ਜਾਣਾ, ਸ਼ਾਇਦ ਉਹਨਾਂ ਤੋਂ ਵੀ ਘੱਟ ਹੋਈਏ, ਫਿਰ ਤਾਂ ਵੱਧ ਵੱਧ ਨਿਕਲਣ ਵਾਲਾ ਤਾਂ ਫਿਰ ਕੋਈ ਚੱਕਰ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਤਾਂ ਅਸੀਂ ਉਹਨਾਂ ਲੋਕਾਂ ਤੋਂ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਕਹਿੰਦੇ ਆ, ਅਸੀਂ ਉਹਨਾਂ ਤੋਂ ਵੱਧ ਨਿਕਲਣਾ ਆ। ਇਹ ਪਰਮੇਸ਼ਵਰ ਦਾ ਇੱਕ ਹੁਕਮ ਸਮਝੋ ਕਿ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਤੇ ਭਾਵਨਾਤਮਕ ਤੌਰ ਤੇ ਅਸੀਂ ਪੂਰੇ ਤੇ ਖਰੇ ਹੋਣੇ ਚਾਹੀਦੇ ਆ।
ਸਾਡੇ ਸਰੀਰ ਦੁਆਰਾ ਕੀਤੇ ਹੋਏ ਕੰਮ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ। ਸਾਡੇ ਮਨ ਵਿੱਚ ਉੱਠਣ ਵਾਲੇ ਵਿਚਾਰ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ। ਸਾਡੀਆਂ ਸੋਚਾਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੀਆਂ ਹੋਣੀਆਂ ਚਾਹੀਦੀਆਂ ਆ। ਔਰ ਸਾਡੀਆਂ ਭਾਵਨਾ, ਸਾਡੀਆਂ ਭਾਵਨਾਵਾਂ ਦੇ ਅੰਦਰ ਵੀ ਪਰਮੇਸ਼ਵਰ ਦੇ ਨਾਲ ਪ੍ਰੇਮ ਹੋਣਾ ਚਾਹੀਦਾ ਆ। ਤੇ ਆਤਮਿਕ ਰੀਤੀ ਦੇ ਨਾਲ ਵੀ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਹੋਣੇ ਚਾਹੀਦੇ ਆ, ਤਦ ਜਾ ਕੇ ਅਸੀਂ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਵੜ ਸਕਾਂਗੇ। ਦੇਖੋ, ਕੰਨਾਂ ਨੂੰ ਉਹ ਗੱਲਾਂ ਬੜੀਆਂ ਸਵਾਦ ਲੱਗਦੀਆਂ ਆ ਜੇ ਕੋਈ ਆਣ ਕੇ ਸਾਨੂੰ ਅਮੀਰ ਹੋਣ ਦੀ ਵਿਧੀ ਦੱਸੇ। ਬੜੀਆਂ ਸਵਾਦ ਲੱਗਦੀਆਂ ਕੰਨਾਂ ਨੂੰ ਉਹ ਗੱਲਾਂ ਜੇਕਰ ਕੋਈ ਸਾਨੂੰ ਸਿਰਫ ਇਸ ਧਰਤੀ ਦੀਆਂ ਬਲੈਸਿੰਗਸ ਦੇ ਬਾਰੇ ਗਾਈਡ ਕਰਦਾ ਰਵੇ ਕਿ ਇਸ ਧਰਤੀ ਤੇ ਕਿੱਦਾਂ ਵਧਣਾ ਆ। ਉਹ ਬਹੁਤ ਸੋਹਣੀਆਂ ਗੱਲਾਂ ਲੱਗਦੀਆਂ, ਉਹਨਾਂ ਗੱਲਾਂ 'ਚ ਸਾਨੂੰ ਨੀਂਦ ਵੀ ਨਹੀਂ ਆਉਂਦੀ ਕਿਉਂਕਿ ਉਹ ਸਾਡੀ ਮਨਪਸੰਦ ਦੀਆਂ ਗੱਲਾਂ ਆ। ਹੋ ਸਕਦਾ ਇਹ ਗੱਲਾਂ ਤੁਹਾਨੂੰ ਬੋਰ ਕਰਨ, ਪਰ ਜੇ ਤੁਹਾਡੇ ਮਗਜ ਵਿੱਚ ਪੈ ਗਈਆਂ ਤਾਂ ਤੁਹਾਨੂੰ ਸਵਰਗ ਨੂੰ ਲੈ ਕੇ ਜਾਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਮੈਂ ਕਹਿੰਨੀ ਤਾੜੀਆਂ ਭਾਵੇਂ ਨਾ ਮਾਰੋ, ਜੋ ਤਾੜਨਾ ਸਾਨੂੰ ਵਚਨ ਦਿੰਦਾ ਉਹਨੂੰ ਗ੍ਰਹਿਣ ਕਰ ਲਓ। ਹਾਲੇਲੂਇਆ। ਇਸ ਲਈ ਸਿਰਫ ਅਸੀਂ ਕੰਨਾਂ ਨੂੰ ਸਵਾਦ ਲੱਗਣ ਵਾਲੀਆਂ ਚੀਜ਼ਾਂ, ਕੰਨਾਂ ਦੀ ਖਾਜ ਮਿਟਾਉਣ ਵਾਲੀਆਂ ਚੀਜ਼ਾਂ ਤੇ ਹੀ ਧਿਆਨ ਨਹੀਂ ਦੇਣਾ। ਭਾਵੇਂ ਆਪਾਂ ਜਿੰਨਾ ਮਰਜ਼ੀ ਇੱਥੇ ਧਨ ਜੋੜ ਲਈਏ, ਜਿੰਨਾ ਮਰਜ਼ੀ ਜੋੜ ਲਈਏ, ਜਿੰਨੇ ਮਰਜ਼ੀ ਸੋਹਣੇ ਤੇ ਮਹਿੰਗੇ ਕੱਪੜੇ ਪਾ ਲਈਏ, ਪਰ ਸਵਰਗ ਨੂੰ ਸਿਰਫ ਸਾਡੇ ਆਤਮਾ ਨੇ ਜਾਣਾ ਆ। ਤੇ ਨਰਕ ਨੂੰ ਵੀ ਤੁਹਾਡਾ ਇਹ ਘਰ, ਕੋਠੀ, ਕਾਰਾਂ ਜਾਣੀਆਂ ਨਹੀਂ। ਜੇ ਤੁਸੀਂ ਸੋਚੋ ਕਿ ਚਲੋ ਸਵਰਗ ਨੂੰ ਇਕੱਲਾ ਆਤਮਾ ਜਾਂਦਾ, ਨਰਕ ਨੂੰ ਖਰਿਆ ਸਾਰਾ ਕੁਝ ਨਾਲ ਹੀ ਜਾਂਦਾ ਹੋਣਾ, ਤੇ ਨਰਕ ਨੂੰ ਵੀ ਇਹ ਨਾਲ ਨਹੀਂ ਜੇ ਜਾਣਾ। ਉੱਥੇ ਵੀ ਆਤਮਾ ਨੇ ਹੀ ਜਾਣਾ ਹੈ, ਪਰ ਉੱਥੇ ਆਤਮਾ ਨੇ ਸਦਾ ਦੀ ਅੱਗ ਦੇ ਵਿੱਚ ਤੜਫਦੇ ਰਹਿਣਾ ਹੈ, ਸੜਦੇ ਰਹਿਣਾ ਹੈ, ਉੱਥੇ ਰੋਣਾ ਆ, ਕਚੀਚੀਆਂ ਵੱਟਣਾ ਆ, ਉੱਥੇ ਸੇਕ ਆ, ਉੱਥੇ ਗੰਦ ਆ, ਮਲਬਾ ਆ। ਪਰ ਸਵਰਗ ਦੇ ਵਿੱਚ ਅਸੀਂ ਆਪਣੇ ਸਿਰਜਣਹਾਰ ਪਰਮੇਸ਼ਵਰ ਨੂੰ ਰੂਬਰੂ ਦੇਖ ਸਕਾਂਗੇ। ਉਹ ਪਰਮੇਸ਼ਵਰ ਜੀ ਜਿਨ੍ਹਾਂ ਦੇ ਵਚਨਾਂ ਨੂੰ ਅਸੀਂ ਸੁਣਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਪਾ ਦੇ ਨਾਲ ਸਾਡੇ ਗੁਨਾਹਾਂ ਨੂੰ ਬਖਸ਼ ਦਿੱਤਾ, ਮਿਟਾ ਦਿੱਤਾ, ਸਾਨੂੰ ਆਪਣੇ ਬੇਟੇ ਬੇਟੀਆਂ ਬਣਾ ਲਿਆ, ਅਸੀਂ ਉਸ ਪਰਮੇਸ਼ਵਰ ਦੇ ਨਾਲ ਹੋਵਾਂਗੇ, ਸੱਜੇ ਹੱਥ ਹੋ ਸਕਦੇ ਅਸੀਂ ਉੱਥੇ।
ਇਸ ਲਈ ਚੰਗਾ ਆ ਕਿ ਭਾਵੇਂ ਅਸੀਂ ਖਾਲੀ ਹੱਥ ਜਾਣਾ ਆ, ਪਰ ਅਸੀਂ ਸਵਰਗ ਨੂੰ ਜਾਈਏ। ਹਾਲੇਲੂਇਆ, ਹਾਲੇਲੂਇਆ। ਸੋ ਆਓ ਅਸੀਂ ਵਚਨ ਚੋਂ ਦੇਖਦੇ ਹਾਂ, ਪ੍ਰਕਾਸ਼ ਦੀ ਪੋਥੀ ਦੇ ਵਿੱਚੋਂ ਇਹਦਾ ਤਿੰਨ ਨੰਬਰ ਅਧਿਆਏ, ਇਹਦੀ ਦਸ ਤੋਂ ਤੇਰਾਂ ਨੰਬਰ ਜਿਹੜੀ ਪੰਕਤੀ ਉਹਦੇ ਚ ਇਦਾਂ ਲਿਖਿਆ, ਤੈਂ ਜੋ ਮੇਰੇ ਧੀਰਜ ਦੇ ਵਚਨ ਦੀ ਰੱਖਿਆ ਕੀਤੀ, ਤਾਂ ਮੈਂ ਵੀ ਪਰਤਾਵੇ ਦੇ ਉਸ ਸਮੇਂ ਤੋਂ ਜੋ ਧਰਤੀ ਦੇ ਵਾਸੀਆਂ ਦੇ ਪਰਤਾਵ ਪਰਤਾਉਣ ਲਈ ਸਾਰੇ ਸੰਸਾਰ ਉੱਤੇ ਆਉਣ ਵਾਲਾ ਹੈ, ਤੇਰੀ ਰੱਖਿਆ ਕਰਾਂਗਾ। ਮੈਂ ਛੇਤੀ ਆਉਂਦਾ ਹਾਂ, ਜੋ ਕੁਝ ਤੇਰੇ ਕੋਲ ਹੈ ਸੋ ਤਕੜਾਈ ਨਾਲ ਫੜੀ ਰੱਖ, ਕਿਤੇ ਇਉਂ ਨਾ ਹੋਵੇ ਭਈ ਕੋਈ ਤੇਰਾ ਮੁਕਟ ਲੈ ਜਾਵੇ। ਜਿਹੜਾ ਜਿੱਤਣ ਵਾਲਾ ਹੈ ਉਹਨੂੰ ਮੈਂ ਆਪਣੇ ਪਰਮੇਸ਼ਵਰ ਦੀ ਹੈਕਲ ਵਿੱਚ ਇੱਕ ਥੰਮ ਬਣਾਵਾਂਗਾ ਅਤੇ ਉਹ ਫੇਰ ਕਦੇ ਬਾਹਰ ਨਾ ਜਾਵੇਗਾ। ਮੈਂ ਆਪਣੇ ਪਰਮੇਸ਼ਵਰ ਦਾ ਨਾਮ, ਆਪਣੇ ਪਰਮੇਸ਼ਵਰ ਦੀ ਨਗਰੀ ਨਵੀਂ ਯਰੂਸ਼ਲਮ ਦਾ ਨਾਮ, ਜਿਹੜੀ ਪਰਮੇਸ਼ਵਰ ਵੱਲੋਂ ਸਵਰਗ ਵਿੱਚੋਂ ਉਤਰਦੀ ਹੈ, ਅਤੇ ਆਪਣਾ ਨਵਾਂ ਨਾਮ ਉਸ ਉੱਤੇ ਲਿਖਾਵਾਂਗਾ। ਹਾਲੇਲੂਇਆ, ਹਾਲੇਲੂਇਆ। ਵਚਨ ਕੀ ਦੱਸਦਾ? ਕਹਿੰਦਾ ਤੈਂ ਜੋ ਮੇਰੇ ਧੀਰਜ ਦੇ ਵਚਨ ਦੀ ਰੱਖਿਆ ਕੀਤੀ, ਤਾਂ ਮੈਂ ਵੀ ਪਰਤਾਵੇ ਦੇ ਉਸ ਸਮੇਂ ਤੋਂ ਜੋ ਧਰਤੀ ਦੇ ਵਾਸੀਆਂ ਦੇ ਪਰਤਾਉਣ ਲਈ ਸਾਰੇ ਸੰਸਾਰ ਉੱਤੇ ਆਉਣ ਵਾਲਾ ਤੇਰੀ ਰੱਖਿਆ ਕਰਾਂਗਾ। ਅਸੀਂ ਕਾਹਦੀ ਰਾਖੀ ਕਰਨੀ ਆ? ਉਹ ਵਚਨ ਜੋ ਤੁਸੀਂ ਅੱਜ ਸੁਣ ਰਹੇ ਆ, ਉਹ ਵਚਨ ਜੋ ਤੁਸੀਂ ਆਉਣ ਵਾਲੇ ਦਿਨਾਂ 'ਚ ਸੁਣਨਾ ਆ, ਉਹ ਵਚਨ ਜੋ ਤੁਸੀਂ ਸੁਣ ਚੁੱਕੇ ਆ, ਤੁਸੀਂ ਉਸ ਵਚਨ ਨੂੰ ਜਾਂ ਮੈਂ ਆ, ਅਸੀਂ ਉਸ ਵਚਨ ਨੂੰ ਆਪਣੇ ਹਿਰਦੇ ਦੇ ਅੰਦਰ ਸੰਭਾਲ ਕੇ ਰੱਖਣਾ, ਰਾਖੀ ਕਰਨੀ ਕਿ ਕੋਈ ਚੋਰ, ਕੋਈ ਆਤਮਿਕ ਚੋਰ ਉਸ ਵਚਨ ਦੀ ਚੋਰੀ ਕਰਕੇ ਨਾ ਲੈ ਜਾਵੇ। ਅਸੀਂ ਉਸ ਵਚਨ ਦੀ ਰਾਖੀ ਕਰਨੀ ਆ, ਉਸ ਧੀਰਜ ਦੇ ਵਚਨ ਦੀ, ਜਿਹੜਾ ਸਾਨੂੰ ਧੀਰਜ ਦੀ ਆਸ ਦਿਵਾਉਂਦਾ ਆ ਕਿ ਪਰਮੇਸ਼ਵਰ ਨੇ ਆਉਣਾ ਆ, ਸਾਡਾ ਨਿਆਂ ਹੋਣਾ ਆ। ਹਾਲੇਲੂਇਆ। ਜਿਹੜੇ ਸਾਨੂੰ ਸਤਾਉਣਗੇ ਸੋ ਸਤਾਏ ਜਾਣਗੇ। ਹਾਲੇਲੂਇਆ। ਇਹ ਸਾਡੀ ਧੀਰਜ ਦੀ ਆਸ ਆ ਜੋ ਧੀਰਜ ਦੇ ਵਚਨ ਤੋਂ ਪ੍ਰਾਪਤ ਹੁੰਦੀ ਹੈ ਕਿ ਸਤਾਏ ਜਾ ਰਹੇ ਆ ਫਿਰ ਵੀ ਚੁੱਪ ਆ। ਕਿਉਂ? ਕਿਉਂਕਿ ਸਾਨੂੰ ਇੱਕ ਹੌਸਲਾ ਆ, ਇੱਕ ਤਸੱਲੀ ਆ, ਇੱਕ ਆਸ ਆ ਕਿ ਸਾਡਾ ਨਿਆਂ ਕੀਤਾ ਜਾਏਗਾ ਔਰ ਸਾਡਾ ਵੱਟਾ ਸਾਡਾ ਪਰਮੇਸ਼ਵਰ ਪਿਤਾ ਲਏਗਾ। ਹਾਲੇਲੂਇਆ। ਇਸ ਲਈ ਉਹ ਵਚਨ ਜੋ ਅੱਜ ਅਸੀਂ ਸੁਣ ਰਹੇ ਹਾਂ, ਹੋ ਸਕਦਾ ਬਹੁਤਿਆਂ ਦੀ ਜ਼ਿੰਦਗੀ ਵਿੱਚ ਇਹ ਮੌਕਾ ਨਾ ਆਵੇ ਕਿ ਕਦੀ ਉਹਨਾਂ ਨੂੰ ਵਚਨ ਸੁਣਨਾ ਮਿਲੇ, ਕਿਉਂਕਿ ਘੜੀ ਦਾ ਕਿਸੇ ਨੂੰ ਕੋਈ ਭਰੋਸਾ ਨਹੀਂ।
ਹੋ ਸਕਦਾ ਉਹਨਾਂ ਨੂੰ ਬਹੁਤ ਵਾਰ ਸੁਣਨ ਨੂੰ ਮਿਲ ਜਵੇ ਅਜੇ, ਪਰ ਅਸੀਂ ਇਸ ਵਚਨ ਨੂੰ ਸਾਂਭ ਕੇ ਰੱਖਣਾ ਆ। ਤੁਹਾਨੂੰ ਪਤਾ ਬਹੁਤ ਸਾਰਿਆਂ ਦੇ ਅੰਦਰੋਂ ਵਚਨ ਚੋਰੀ ਹੋ ਜਾਂਦਾ ਆ। ਬਹੁਤ ਸਾਰੇ ਲੋਕ ਸਾਨੂੰ ਆਣ ਕੇ ਮਿਲਦੇ ਆ, ਪਾਸਟਰ ਜੀ ਸਾਨੂੰ ਵਚਨ ਚੇਤੇ ਭੁੱਲ ਜਾਂਦਾ ਆ, ਸਾਨੂੰ ਚੇਤੇ ਨਹੀਂ ਰਹਿੰਦਾ। ਇਹਦਾ ਮਤਲਬ ਚੋਰੀ ਹੋ ਰਿਹਾ ਆ। ਇਹਦਾ ਮਤਲਬ ਤੁਸੀਂ ਸਾਂਭ ਕੇ ਨਹੀਂ ਰੱਖਦੇ, ਤੁਸੀਂ ਰੱਖ ਹੀ ਨਹੀਂ ਰੱਖਦੇ ਉਸ ਬੀਜ ਦੀ, ਉਸ ਵਚਨ ਦੀ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ। ਇਹ ਤੁਹਾਡੀ ਫਿਊਚਰ ਦੀ ਹੋਪ ਆ, ਇਹ ਤੁਹਾਡੇ ਭਵਿੱਖ ਦੀ ਆਸ ਆ। ਇਸੇ ਵਚਨ ਦੇ ਨਾਲ ਤੁਸੀਂ ਇੱਕ ਆਤਮਿਕ ਯੁੱਧ ਨੂੰ ਲੜਨਾ ਆ, ਕਿਉਂਕਿ ਸਾਡੀ ਲੜਾਈ ਲਹੂ ਤੇ ਮਾਂਸ ਦੀ ਨਹੀਂ ਆ। ਅਸੀਂ ਇੱਕ ਆਤਮਿਕ ਯੁੱਧ ਲੜਦੇ ਆ, ਔਰ ਆਤਮਿਕ ਯੁੱਧ ਆਤਮਿਕ ਹਥਿਆਰਾਂ ਦੇ ਨਾਲ ਹੀ ਲੜਿਆ ਜਾ ਸਕਦਾ ਹੈ। ਇਹ ਵਚਨ ਹੀ ਨਹੀਂ ਆ ਬਸ, ਇਹ ਆਤਮਿਕ ਹਥਿਆਰ ਆ ਜੋ ਤੁਹਾਨੂੰ ਦਿੱਤਾ ਜਾ ਰਿਹਾ ਆ, ਸਗੋਂ ਇਹਨੂੰ ਵਰਤਣਾ ਸਿਖਾਇਆ ਜਾ ਰਿਹਾ ਆ। ਇਸ ਲਈ ਇਸ ਸਿੱਖਿਆ ਨੂੰ ਬੜੇ ਧਿਆਨ ਨਾਲ ਗ੍ਰਹਿਣ ਕਰਨਾ ਆ, ਇਹਨੂੰ ਚੋਰੀ ਨਹੀਂ ਹੋਣ ਦੇਣਾ। ਜੇ ਚੇਤਾ ਭੁੱਲ ਵੀ ਜਾਵੇ, ਇਹ ਫੇਸਬੁੱਕ ਤੇ ਵੀ ਅਵੇਲੇਬਲ ਆ, YouTube ਤੇ ਵੀ ਅਵੇਲੇਬਲ ਆ, ਤੇ ਤੁਹਾਡੀਆਂ ਪਵਿੱਤਰ ਬਾਈਬਲਸ ਜਿਹੜੀਆਂ ਤੁਹਾਡੇ ਹੱਥਾਂ 'ਚ ਆ, ਇਹਦੇ ਅੰਦਰ ਵੀ ਇਹ ਹੈ। ਜਿਨ੍ਹਾਂ ਨੂੰ ਲਿਖਣਾ ਆਉਂਦਾ ਆ, ਉਹ ਆਇਤਾਂ ਲਿਖ ਲਿਆ ਕਰੋ, ਘਰੇ ਜਾ ਕੇ ਉਸ ਚੀਜ਼ ਨੂੰ ਦੁਹਰਾਇਆ ਕਰੋ। ਬਹੁਤ ਸਾਰੇ ਲੋਕ ਸਿਰਫ ਐਤਵਾਰ ਨੂੰ ਆਉਂਦੇ ਆ, ਫਿਰ ਸਾਰਾ ਹਫਤਾ ਉਹ ਬਾਈਬਲ ਵੱਲ ਨੂੰ ਮੂੰਹ ਨਹੀਂ ਕਰਦੇ। ਸਾਰਾ ਹਫਤਾ ਕਦੀ ਉਹਨਾਂ ਨੇ ਵਚਨ ਸੁਣਨਾ ਨਹੀਂ, ਵਚਨ ਬੋਲਣਾ ਨਹੀਂ, ਪ੍ਰਾਰਥਨਾ ਕਰਨੀ ਨਹੀਂ। ਪਰ ਬਹੁਤ ਸਾਰੇ ਆ ਜਿਹੜੇ ਐਵਰੀ ਸੰਡੇ ਚਰਚ ਨੂੰ ਵੀ ਨਹੀਂ ਆਉਂਦੇ। ਤੁਹਾਨੂੰ ਪਤਾ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਦੋਂ ਤੁਸੀਂ ਅੰਤ ਦੇ ਸਮੇਂ ਨੂੰ ਨੇੜੇ ਆਉਂਦਾ ਦੇਖੋ ਤਾਂ ਤੁਹਾਡਾ ਇਕੱਠੇ ਹੋਣਾ ਵੱਧਦਾ ਜਾਵੇ। ਜਿੰਨਾ ਅਸੀਂ ਅੰਤਲੇ ਸਮੇਂ ਨੂੰ ਨੇੜੇ ਆਉਂਦਿਆਂ ਦੇਖਦੇ ਹਾਂ, ਅਸੀਂ ਘਰਾਂ 'ਚ ਨਹੀਂ ਬਹਿਣਾ, ਅਸੀਂ ਸੰਗਤ ਵਿੱਚ ਆਉਣਾ ਜਿਹੜਾ ਆ ਉਹਨੂੰ ਵਧਾਉਣਾ ਆ। ਅਗਰ ਸਿਰਫ ਸੰਡੇ ਨੂੰ ਆਉਂਦੇ ਆ ਤਾਂ ਕੋਸ਼ਿਸ਼ ਕਰੋ ਕਿ ਥਰਸਡੇ ਨੂੰ ਵੀ ਆਇਆ ਜਾਵੇ। ਅਗਰ ਥਰਸਡੇ ਨੂੰ ਆ ਰਹੇ ਤਾਂ ਸੰਡੇ ਨੂੰ ਵੀ ਨਾਲ ਹੀ ਜੁਆਇਨ ਕਰੋ। ਔਰ ਤੁਹਾਡੇ ਲਈ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੀ ਪਹਿਲੀ ਚਰਚ ਹੈ ਦ ਓਪਨ ਡੋਰ ਚਰਚ, ਜਿਹੜੀ ਸੱਤ ਦੇ ਸੱਤ ਦਿਨ ਹੀ ਖੁੱਲੀ ਰਹਿੰਦੀ ਹੈ। ਹਾਲੇਲੂਇਆ। ਤਾਂ ਸਿਰਫ ਸੰਡੇ ਨੂੰ ਨਹੀਂ, ਹਫਤੇ ਦੇ ਬਾਕੀ ਦਿਨਾਂ ਦੇ ਵਿੱਚ ਵੀ ਤੁਸੀਂ ਚਰਚ ਦੇ ਵਿੱਚ ਆਇਆ ਕਰੋ, ਪ੍ਰਾਰਥਨਾ ਕਰਿਆ ਕਰੋ। ਉੱਥੇ ਪਾਸਟਰਸ ਹੁੰਦੇ ਆ, ਅਗਰ ਤੁਹਾਨੂੰ ਕੋਈ ਚੀਜ਼ ਸਮਝ ਵਿੱਚ ਨਹੀਂ ਆ ਰਹੀ ਤਾਂ ਤੁਸੀਂ ਉੱਥੇ ਆਣ ਕੇ ਪੁੱਛ ਸਕਦੇ ਆ।
ਇੱਕ ਚਰਚ ਤੁਹਾਨੂੰ ਇਹੀ ਸੇਵਾਵਾਂ ਮੁਹੱਈਆ ਕਰਵਾ ਸਕਦਾ ਆ ਔਰ ਉਹ ਸਰਵਿਸਿਜ਼ ਤੁਹਾਡੇ ਲਈ ਅਵੇਲੇਬਲ ਆ। ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਾ ਘੱਟ ਨਹੀਂ ਕਰਨਾ, ਪਰ ਵਧਾਉਣਾ ਆ। ਇਹ ਵਚਨ ਸਾਨੂੰ ਸਿਖਾਉਂਦਾ ਆ। ਜੇ ਡਾਕਟਰ ਤੁਹਾਨੂੰ ਹਫਤੇ ਵਿੱਚ ਦੋ ਵਾਰੀ ਸੱਦੇ, ਤੁਸੀਂ ਜਾਂਦੇ ਕਿ ਨਹੀਂ ਜਾਂਦੇ? ਜਦ ਤੱਕ ਫਰਕ ਨਾ ਪੈ ਜਾਏ। ਬਹੁਤ ਸਾਰੇ ਲੋਕ ਬਿਮਾਰ ਆ ਆਤਮਿਕ ਰੀਤੀ ਦੇ ਨਾਲ, ਜਿਸਮਾਨੀ ਰੀਤੀ ਦੇ ਨਾਲ ਵੀ, ਪਰ ਫਿਰ ਵੀ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਿਰੰਤਰ ਨਹੀਂ ਆ ਰਹੇ। ਜੇ ਜਿਸਮਾਨੀ ਚੰਗੇ ਹੋ ਵੀ ਗਏ ਆ, ਤਾਂ ਆਤਮਾ ਨੂੰ ਵੀ ਨਰੋਏ ਕਰਨ ਦੇ ਲਈ ਸਾਨੂੰ ਆਤਮਿਕ ਵੈਦ ਦੀ ਜ਼ਰੂਰਤ ਆ, ਤੇ ਉਸ ਵੈਦ ਦਾ ਨਾਮ ਹੈ ਯਿਸੂ ਮਸੀਹ। ਹਾਲੇਲੂਇਆ। ਤਾਂ ਵਚਨ ਦੇ ਵਿੱਚ ਲਿਖਿਆ, ਜੇ ਤੁਸੀਂ ਪਰਮੇਸ਼ਵਰ ਦੇ ਧੀਰਜ ਦੇ ਵਚਨ ਦੀ ਰੱਖਿਆ ਕਰੋ, ਤਾਂ ਵਚਨ ਵਚਨ ਇਦਾਂ ਦੱਸਦਾ ਕਿ ਪ੍ਰਭੂ ਨੇ ਕਿਹਾ, ਮੈਂ ਵੀ ਉਸ ਦਿਨ ਜਿਹੜਾ ਸਾਰੇ ਜਗਤ ਨੂੰ ਪਰਤਾਉਣ ਦੇ ਲਈ ਆ ਰਿਹਾ, ਮੈਂ ਵੀ ਤੁਹਾਡੀ ਰੱਖਿਆ ਕਰਾਂਗਾ। ਜੇ ਅਸੀਂ ਚਾਹੁੰਦੇ ਹਾਂ ਕਿ ਪ੍ਰਭੂ ਸਾਡੀ ਰਾਖੀ ਆਪ ਕਰਨ, ਫਿਰ ਅਸੀਂ ਕੀ ਕਰਨਾ ਆ? ਉਹ ਵਚਨ ਜਿਹੜਾ ਸਾਨੂੰ ਸੁਣਾਇਆ ਜਾ ਰਿਹਾ, ਅਸੀਂ ਉਸ ਵਚਨ ਦੀ ਰਾਖੀ ਕਰਨੀ, ਭੁੱਲਣ ਨਹੀਂ ਦੇਣਾ। ਹਾਲੇਲੂਇਆ। ਅਸੀਂ ਉਸ ਵਚਨ ਨੂੰ ਭੁੱਲਣ ਨਹੀਂ ਦੇਣਾ। ਬੋਲੋ, ਅਸੀਂ ਉਸ ਵਚਨ ਨੂੰ ਭੁੱਲਣ ਨਹੀਂ ਦੇਣਾ। ਮੈਂ ਪਰਮੇਸ਼ਵਰ ਦੇ ਵਚਨ ਦੀ ਆਪਣੇ ਹਿਰਦੇ ਵਿੱਚ ਰਾਖੀ ਕਰਾਂਗਾ। ਹਾਲੇਲੂਇਆ। ਮੈਂ ਪਰਮੇਸ਼ਵਰ ਦੇ ਵਚਨ ਦੀ ਆਪਣੇ ਹਿਰਦੇ ਵਿੱਚ ਰਾਖੀ ਕਰਾਂਗਾ। ਮੈਂ ਇਸ ਵਚਨ ਨੂੰ ਚੋਰੀ ਨਹੀਂ ਹੋਣ ਦਿਆਂਗਾ, ਤਾਂ ਜੋ ਪਰਤਾਵੇ ਦੇ ਦਿਨ ਪ੍ਰਭੂ ਆਪ ਮੇਰੀ ਰਾਖੀ ਕਰੇ। ਆਮੇਨ। ਹਾਲੇਲੂਇਆ।